ਪੰਜਾਬ ਦੇ ਮੋਸਟ ਵਾਂਟੇਡ ਗੈਂਗਸਟਰ ਤੇ ਖੌਫ ਦਾ ਦੂਜਾ ਨਾਂ ਬਣ ਚੁੱਕੇ ਵਿੱਕੀ ਗੌਂਡਰ ਦਾ ਪੰਜਾਬ ਪੁਲਿਸ ਨੇ ਸਫਾਇਆ ਕਰ ਦਿੱਤਾ। ਪੰਜਾਬ ਤੇ ਰਾਜਸਥਾਨ ਪੁਲਿਸ ਨੇ ਸਪੈਸ਼ਲ ਆਪਰੇਸ਼ਨ ਦੌਰਾਨ ਵਿੱਕੀ ਗੌਂਡਰ ਤੇ ਉਸਦੇ ਸਾਥੀਆਂ ਦਾ ਪੰਜਾਬ ਰਾਜਸਥਾਨ ਬਾਰਡਰ ਤੇ ਐਨਕਾਊਂਟਰ ਕਰਕੇ ਇਨ੍ਹਾਂ ਖੌਫਨਾਕ ਗੈਂਗਸਟਰਾਂ ਨੂੰ ਸਦਾ ਲਈ ਖਾਮੋਸ਼ ਕਰ ਦਿੱਤਾ। ਪੰਜਾਬ ਪੁਲਿਸ ਦੀ ਇਸ ਉਪਲਬਧੀ ਤੇ ਜਿੱਥੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਪੁਲਿਸ ਨੂੰ ਵਧਾਈ ਦਿੱਤੀ, ਉੱਥੇ ਉਹਨਾਂ ਦੇ ਕੱਟੜ ਵਿਰੋਧੀ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਕਿਹਾ ਕਿ ਜੋ ਪੰਜਾਬ ਦਾ ਦੁਸ਼ਮਣ ਹੈ, ਉਸ ਦਾ ਖਾਤਮਾ ਹੋਣਾ ਸਹੀ ਹੈ। ਦੂਜੇ ਪਾਸੇ ਵਿੱਕੀ ਗੌਂਡਰ ਦੇ ਖਾਤਮੇ ਲਈ ਪੰਜਾਬ ਸਰਕਾਰ ਲਗਾਤਾਰ ਆਪਣੀ ਪਿੱਠ ਥਪਥਪਾ ਰਹੀ ਹੈ। ਕਾਂਗਰਸੀ ਵਿਧਾਇਕ ਰਾਜ ਕੁਮਾਰ ਵੇਰਕਾ ਨੇ ਕਿਹਾ ਕਿ ਅਕਾਲੀ ਦਲ ਦੇ ਸਮੇਂ ਤਿਆਰ ਹੋਏ ਗੈਂਗਸਟਰ ਕਾਂਗਰਸ ਨੇ ਖਤਮ ਕਰ ਦਿੱਤੇ।
ਮੈਂ ਕਹਿੰਦਾ ਕਿ ਚੰਗੀ ਗੱਲ ਹੈ ਜਿਹਦੀ ਜਿਹੜੇ ਗੈਂਗਸਟਰ ਹੈ, ਜਿਹੜੇ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਨੌਜਵਾਨਾਂ ਨੂੰ ਇੱਕ ਗਲਤ ਸੇਧ ਦਿੰਦੇ, ਨਾਲੇ ਜਿਹੜੇ ਜ਼ੁਲਮ ਕਰਦੇ, ਕੋਈ ਵੀ ਜ਼ੁਲਮ ਕਰੇ ਤੇ ਉਹਦੇ ਤੇ ਐਕਸ਼ਨ ਜ਼ਰੂਰ ਹੋਣਾ ਚਾਹੀਦਾ।
ਪੰਜਾਬ ਦੀ ਪੁਲਿਸ ਨੂੰ ਕੈਪਟਨ ਅਮਰਿੰਦਰ ਸਿੰਘ ਨੇ ਫ੍ਰੀ ਹੈਂਡ ਦਿੱਤਾ ਹੈ ਗੁੰਡਿਆਂ ਨੂੰ ਨਿਪਟਣ ਵਾਸਤੇ ਔਰ ਸਿਆਸੀ ਦਖਲਅੰਦਾਜ਼ੀ ਬਿਲਕੁਲ ਬੰਦ ਹੈ। ਔਰ ਮੈਂ ਸਮਝਦਾ ਕਿ ਇਹ ਉਪਲਬਧੀ ਪੰਜਾਬ ਪੁਲਿਸ ਦੀ ਸਭ ਤੋਂ ਵੱਡੀ ਉਪਲਬਧੀ ਹੈ। ਇਹ ਦਸ ਸਾਲ ਦੇ ਜਿਹੜੇ ਗੈਂਗਸਟਰ ਹੈ, ਜਿਨ੍ਹਾਂ ਨੇ ਅੱਜ ਮਰਨਾ ਸ਼ੁਰੂ ਕੀਤਾ ਹੈ ਆਪਣੇ ਆਪ, ਪੰਜਾਬ ਪੁਲਿਸ ਨੇ ਉਹਨਾਂ ਦੇ ਖਿਲਾਫ ਮੁਹਿੰਮ ਚਲਾਈ ਹੈ। ਪਹਿਲੇ ਪੰਜਾਬ ਪੁਲਿਸ ਦੇ ਹੱਥ ਹੀ ਬੰਨੇ ਹੋਏ ਸੀ ਤੇ ਪੰਜਾਬ ਪੁਲਿਸ ਦੇ, ਤੁਸੀਂ ਇੱਥੋਂ ਤੱਕ ਦੇਖੋ, ਚਾਹੇ ਲੁਧਿਆਣਾ ਦੇ ਅੰਦਰ ਕਤਲ ਹੋਇਆ, ਚਾਹੇ ਆਰਐਸਐਸ ਦੇ ਕਤਲ ਹੋਏ, ਚਾਹੇ ਉਹਨਾਂ ਦੇ ਹੋਰ ਹਿੰਦੂ ਨੇਤਾਵਾਂ ਦੇ ਕਤਲ ਹੋਏ, ਤੇ ਇਹ ਅਕਾਲੀ ਦਲ ਦੇ ਟਾਈਮ ਦੇ ਉੱਪਰ ਕਿਸੇ ਜਗ੍ਹਾ ਦੇ ਉੱਪਰ ਕਾਰਵਾਈ ਨਹੀਂ ਹੋਈ ਸੀ। ਕਾਂਗਰਸ ਦੀ ਸਰਕਾਰ ਆਉਂਦਿਆਂ ਹੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਕਮਾਂਡ ਔਰ ਉਹਨਾਂ ਦੀ ਉਪਲਬਧੀ ਇਹ ਹੈ ਕਿ ਜਿੱਥੇ ਸੀਬੀਆਈ ਵੀ ਜਾਂਚ ਕਰ ਰਹੀ ਸੀ ਔਰ ਜਿੱਥੇ ਨੈਸ਼ਨਲ ਇੰਟੈਲੀਜੈਂਸ ਵੀ ਜਾਂਚ ਕਰ ਰਹੀ ਸੀ, ਇਹ ਜਾਂਚਾਂ ਦੇ ਬਾਵਜੂਦ ਪੰਜਾਬ ਪੁਲਿਸ ਨੇ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਸੀ।
ਇੱਕ ਪਾਸੇ ਦੇਸ਼ ਜਿੱਥੇ ਗਣਤੰਤਰ ਦਿਵਸ ਦਾ ਜਸ਼ਨ ਮਨਾ ਰਿਹਾ ਸੀ, ਉੱਥੇ ਇਹ ਗੌਂਡਰ ਦੀ ਮੌਤ ਦੀ ਖਬਰ ਪੰਜਾਬ ਲਈ ਇੱਕ ਵੱਡਾ ਤੋਹਫ਼ਾ ਬਣ ਕੇ ਆਈ ਹੈ। ਵੇਰਕਾ ਨੇ ਪੰਜਾਬ 'ਚ ਸਰਗਰਮ ਦੂਜੇ ਗੈਂਗਸਟਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਬਾਜ਼ ਆ ਜਾਓ, ਨਹੀਂ ਤਾਂ ਤੁਹਾਡਾ ਹਸ਼ਰ ਵੀ ਗੌਂਡਰ ਵਾਲਾ ਹੋਵੇਗਾ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।